ਸਭ ਤੋਂ ਪਹਿਲਾਂ ਤੇ ਤੀਸਰੀ ਅੱਖ ਜਿਹੜਾ ਚੈਨਲ ਹੈ, ਉਹਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਨੇ ਇਹ ਜਿਹੜਾ ਇੰਨਾ, ਕਹਿ ਲਓ ਵਧੀਆ ਜਿਹੜਾ ਉਪਰਾਲਾ ਕੀਤਾ ਹੈ। ਔਰ ਮੈਂ ਗੁਰਮਿੰਦਰ ਸਿੰਘ ਚਾਵਲਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦੀ ਹਾਂ ਕਿ ਜਿਹੜੇ ਕਿ ਪੱਤਰਕਾਰੀ ਦੇ ਖੇਤਰ ਵਿੱਚ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ ਔਰ ਬੜਾ ਚੰਗਾ ਔਰ ਉਮਦਾ ਕੰਮ ਕਰ ਰਹੇ ਨੇ। ਸੋ ਪਹਿਲਾਂ ਤੇ ਇਹ ਚੈਨਲ ਵਧਾਈ ਦਾ ਹੱਕਦਾਰ ਹੈ ਔਰ ਉਹ ਨਾਲ ਉਹਨਾਂ ਦੇ ਸਪੁੱਤਰ ਜਿਹੜੇ ਨੇ ਅਰਸ਼ਪ੍ਰੀਤ ਸਿੰਘ ਚਾਵਲਾ ਜੀ, ਉਹ ਵੀ ਬਹੁਤ ਵਧੀਆ ਆਪਣੇ ਫਾਦਰ ਦੇ ਨਾਲ ਕੰਮ ਕਰ ਰਹੇ ਨੇ। ਤੇ ਮੇਰੀ ਇਹ ਦੁਆ ਹੈ ਕਿ ਇਹ ਚੈਨਲ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਤੇ ਜਦੋਂ ਆਪਾਂ ਇਹਦੀ ਨਾਮ ਦੀ ਗੱਲ ਕਰਦੇ ਹਾਂ, ਇਹਦੇ ਨਾਮਕਰਨ ਦੀ ਗੱਲ ਕਰਦੇ ਹਾਂ, ਤੇ ਇਹਦਾ ਨਾਮਕਰਨ ਬਹੁਤ ਖੂਬਸੂਰਤ ਕੀਤਾ ਗਿਆ, ਤੀਸਰੀ ਅੱਖ। ਤੇ ਜਦੋਂ ਮੈਂ ਤੀਸਰੀ ਅੱਖ ਚੈਨਲ ਦਾ ਨਾਂ ਸੁਣਿਆ ਤੇ ਮੇਰੇ ਮਨ ਦੇ ਵਿੱਚ ਉਸੇ ਵੇਲੇ ਇੱਕ ਕਵਿਤਾ ਦੀਆਂ ਲਾਈਨਾਂ ਸਟ੍ਰਾਈਕ ਕੀਤੀਆਂ ਕਿ ਇਹ ਅੱਖ ਜਦੋਂ ਅੱਖ ਨਟ ਨਾਇਕ ਦੀ ਖੁੱਲ੍ਹੀ ਤੀਸਰੀ, ਤੀਸਰੀ ਅੱਖ ਸ਼ਿਵ ਜੀ ਦੀ ਖੁੱਲ੍ਹਦੀ ਆ। ਔਰ ਉਹ ਅੱਖ ਜਿਹੜੀ ਸਭ ਕੁਝ ਦੇਖਦੀ ਆ, ਸਮਾਜ ਦੇ ਵਿੱਚ ਜਿੱਥੇ ਕਿਤੇ ਵੀ ਬੇਇਨਸਾਫੀ ਹੋ ਰਹੀ ਆ, ਕੁਛ ਗਲਤ ਹੋ ਰਿਹਾ ਵਾ, ਔਰ ਕਿਉਂਕਿ ਮੀਡੀਆ ਨੂੰ ਜਿਹੜਾ ਇੱਕ ਬੜਾ ਵੱਡਾ ਧੜਾ ਮੰਨਿਆ ਜਾਂਦਾ ਵਾ, ਇੱਕ ਪਿੱਲਰ ਮੰਨਿਆ ਜਾਂਦਾ ਵਾ, ਜੇ ਮੀਡੀਆ ਆਪਣਾ ਕੰਮ ਸਹੀ ਕਰਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਜਿਹੜੇ ਕੋਝੇ ਪੱਖ ਨੇ ਜਾਂ ਜਿਹੜਾ ਅਨਿਆਂ ਵਾ, ਉਹਨੂੰ ਆਪਣੇ ਆਪ ਸਾਡੇ ਸਾਹਮਣੇ ਲੈ ਕੇ ਆਉਂਦਾ ਏ। ਤੇ ਇੱਕ ਸ਼ਾਹ ਹੁਸੈਨ ਦੀਆਂ ਲਾਈਨਾਂ ਮੈਨੂੰ ਯਾਦ ਆ ਰਹੀਆਂ ਸੀ, ਬੜੀਆਂ ਖੂਬਸੂਰਤ ਹੈ ਕਿ ਸਈਓ ਨੀ ਅਸੀਂ ਨੈਣਾਂ ਦੇ ਆਖੇ ਲੱਗੇ, ਜਿਨ੍ਹਾਂ ਪਾਕ ਨਿਗਾਹੀਂ ਹੋਵਣ ਉਹ ਕਦੇ ਨਾ ਜਾਵਣ ਠੱਗੇ। ਨੈਣ ਤੇ ਨਿਗਾਹ ਦਾ ਫਰਕ, ਨੈਣ ਧੋਖਾ ਖਾ ਸਕਦਾ ਹੈ, ਨਿਗਾਹ ਜਿਹੜੀ ਆ ਉਹ ਕਦੇ ਧੋਖਾ ਨਹੀਂ ਖਾਂਦੀ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਇਹ ਚੈਨਲ ਤੀਸਰੀ ਅੱਖ ਹੈ, ਇਹ ਹਮੇਸ਼ਾ ਹੀ ਸੂਝਵਾਨ ਨਿਗਾਹ ਦੇ ਨਾਲ ਆਪਣੇ ਜਿਹੜਾ ਹੈਗਾ ਰਸਤਾ ਉਹਦੇ ਉੱਤੇ ਚੱਲੇਗਾ ਔਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇਗਾ। ਕਿਉਂਕਿ ਬੜਾ ਖੂਬਸੂਰਤ ਕਿਸੇ ਨੇ ਕਿਹਾ ਹੈ, ਮਿੱਟੀ ਦੀ ਮੁਥਾਜੀ ਭਾਵੇਂ ਮੇਰੀ ਸੀਮਾ ਹੈ, ਪਰ ਮੇਰੇ ਇਰਾਦੇ ਤੋਂ ਉੱਚਾ ਕੋਈ ਆਕਾਸ਼ ਨਹੀਂ।